ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਪਿੰਡ ਆਏ ਆ ਨਿੱਕੋਸਰਾਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਵੀਰ ਦੇ ਕੋਲ ਦੋ ਪਸ਼ੂ ਆ ਗਿਆ, ਇੱਕ ਗੱਭਣ ਤਿਆਰ ਆ ਤੇ ਇੱਕ ਸੂਈ ਸਵਾਈ ਆ, ਤੇ ਮੁੱਲ ਕਰਾਉਣੇ ਅੱਜ ਨਿੱਕੇ ਨਿੱਕੇ, ਬਿਲਕੁਲ ਜਾਇਜ਼ ਜਾਇਜ਼। ਤੇ ਇਹਦਾ ਬੱਚਾ ਜੇ। ਵੀਡੀਓ ਮੇਰੇ ਭਰਾ ਪੂਰੀ ਵੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਲੈਨੇ ਇਹਨਾਂ ਦੀ ਡਿਟੇਲ ਵੀਰ ਦੇ ਕੋਲੋਂ ਪੂਰੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਤੇ ਬੜਾ ਟਾਈਮ ਪਾਤਾ ਜੇ ਵੀਡੀਓ 'ਚ।
ਟਾਈਮ ਤੁਹਾਨੂੰ ਪਤਾ ਫਿਰ ਵੀਰ ਭਰਾ ਜੁੜੇ ਆ ਤੇ ਇਦਾਂ ਹੀ ਮਾਲ ਲਈ ਜਾਂਦੇ ਆ।
ਜੁੜੇ ਆ ਤੇ ਫਿਰ ਵੀਡੀਓ ਵਾਲੇ ਦਾ ਵੀ ਸੋਚਿਆ ਕਰਨਾ, ਜੁੜੇ ਤੇ ਹੈਗੇ ਆ।
ਨਹੀਂ ਨਹੀਂ, ਤੁਹਾਡਾ ਸੋਚੀਦਾ ਵਾ। ਤੁਹਾਨੂੰ ਕੱਲ ਵੀ ਕਿਹਾ ਸੀ, ਉਹ ਫਿਰ ਵੀਰ ਭਰਾ ਫਿਰ ਦੋ ਮੱਝਾਂ ਤਿੰਨ ਹੈਗੀਆਂ ਸੀ, ਉਹ ਲਾ ਗਏ।
ਅੱਛਾ ਅੱਛਾ, ਉਹਨੇ ਪਹਿਲੀਆਂ ਵੀਡੀਓ ਦੇ ਵਿੱਚ ਹੀ ਜਾਣਾ ਹੁਣ ਹੈ।
ਫਿਰ ਸਗੋਂ ਤੁਸੀਂ ਵੀ ਖਰਾਬ ਹੋਏ। ਤੁਹਾਨੂੰ ਵੀ ਮੌਕਾ ਦੇਈਦਾ ਵਾ। ਹੁਣ ਇਹ ਤਾਂ ਉਤਰੀਆਂ ਹੀ ਮੱਝਾਂ, ਮੈਂ ਤੁਹਾਨੂੰ ਫੋਨ ਕਰਤਾ ਵਾ, ਮੈਂ ਵੀਰ ਨੂੰ ਮੌਕਾ ਦਈਏ।
ਅੱਛਾ ਅੱਛਾ, ਠੀਕ ਆ ਠੀਕ ਆ।
ਹਾਂਜੀ ਹਾਂਜੀ, ਨਹੀਂ ਤੇ
ਚਲੋ ਤੇ ਆਪਣਾ ਦੱਸੋ ਨਾਮ।
ਨਾਂ ਗੁਰਪ੍ਰੀਤ ਸਿੰਘ ਜੇ, ਪਿੰਡ ਨਿੱਕੋਸਰਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ ਹੈ ਜੀ,
ਤੇ ਪਿੰਡ ਸਾਡਾ ਫਤਿਹਗੜ੍ਹ ਚੂੜੀਆਂ ਤੋਂ ਜਿਹੜਾ ਡੇਰੇ ਰੋਡ ਜਾਂਦਾ, ਉੱਤੇ ਨਿੱਕੋਸਰਾ ਪਿੰਡ ਪੈਂਦਾ ਜੀ।
ਠੀਕ ਹੈ ਜੀ।
ਹਾਂਜੀ,
ਤੇ ਫਿਰ ਫੋਨ ਨੰਬਰ ਦੱਸ ਦਿਓ।
ਫੋਨ ਨੰਬਰ 8264389699।
ਠੀਕ ਹੈ, ਦੋ ਅੱਜ ਫਿਰ ਮੁੱਲ ਫਿਰ
ਦੋ ਮੁੱਲ ਇਹੋ ਜਿਹੇ ਕਰਾਂਗੇ, ਧਮਾਕੇ ਦੇਵਾਂਗੇ ਲੋਹੜੀ ਆਫਰਾਂ ਹੀ।
ਲੋਹੜੀ ਦੇ ਧਮਾਕੇ।
ਹਾਂਜੀ,
ਠੀਕ ਹੈ, ਤੇ ਕਿਹੜੀ ਤੋਂ ਕਰੀਏ ਸਟਾਰਟ?
ਇੱਥੋਂ ਕਰਨੀ ਝੋਟੀ। ਅਜੇ ਹੁਣੇ ਅਜੇ ਲਾਈ ਵੇਖੋ, ਕਲਿਆਰੇ ਕਲੂਰੇ ਉਦਾਂ ਹੀ ਪਏ ਆ।
ਠੀਕ, ਹਾਂਜੀ ਹਾਂਜੀ ਹਾਂਜੀ, ਚੰਗੀ ਵੱਡੀ ਝੋਟੀ ਆ, ਚੰਗੀ ਥਣ ਦੇ ਵੀ ਇੱਕ ਪਾਸੇ ਨੂੰ ਥੋੜੀ ਜਿਹੀ ਬਾਈ ਜੀ ਰੱਖਦੀ, ਤੇ ਕੋਈ ਥਣ ਚ ਵਾਧ ਘਾਟ?
ਥੋੜੀ ਜਿਹੀ ਬਾਈ ਰੱਖਦੀ ਆ। ਨਹੀਂ ਨਹੀਂ, ਉਹ ਹੋਊਗੀ ਬਰਾਬਰ ਬਰਾਬਰ।
ਅੱਛਾ, ਉਹ ਨਾ ਬਰਾਬਰ ਹੈ, ਚਵਾਈ ਬਰਾਬਰ ਆ।
ਹਾਂਜੀ, ਚਵਾਈ ਬਰਾਬਰ ਆ।
ਠੀਕ ਹੈ ਜੀ।
ਕੋਈ ਵੀ ਚੋਵੇ ਚਵਾਵੇ ਆਪਣੀ ਤਸੱਲੀ ਕਰਕੇ ਇੱਥੋਂ ਖੜੇ।
ਤੇ ਕਿੰਨਾ ਜੇ ਬੋਲਾ ਇਹਦੇ ਕੋਲ?
9 ਕਿਲੋ ਦੁੱਧ ਹੈਗਾ ਜੀ।
ਕਿੰਨੇ ਦਿਨ ਹੋਏ ਸੂਈ ਨੂੰ?
ਸੂਈ ਨੂੰ ਮਹਾ 5 ਕੇ 6 ਦਿਨ।
ਅੱਛਾ, 5 ਦਿਨ। ਚਲੋ ਕੋਈ ਦੁੱਧ ਮੰਨ ਲੇ, ਕੋਈ ਬੋਲਾ ਮੰਨ ਲੇ।
ਹਾਂਜੀ ਹਾਂਜੀ,
ਤੇ ਤੋਰ ਦੋ ਵੀਰ ਜੀ ਇਹਨੂੰ। ਮਗਰ ਬੱਚਾ ਕੀ ਜੇ?
ਬੱਕਰ ਫੀਮੇਲ ਕਾਫ ਜੇ ਬੱਚਾ
ਅੱਛਾ, ਕੱਟੀ ਆ ਗਈ ਜੇ ਮਗਰ। ਠੀਕ ਹੈ ਜੀ ਵੀਰ ਜੀ। ਲਓ ਜੀ ਵੀਰ ਜੀ, ਚੰਗੀ ਝੋਟੀ ਆ ਗਈ ਆ, ਬਾਕੀ ਹੈ ਕੱਦ ਕਾਠ ਵਾਲੀ ਜੇ ਫੁੱਲ, ਉਸ ਹਿਸਾਬ ਨਾਲ ਕੋਈ ਭਰਾ ਅੰਦਾਜ਼ਾ ਲਾ ਲੇ। ਲਓ ਵੀ ਤੋਰ ਦੋ ਵੀਰ ਜੀ। ਬਾਕੀ ਵੀਰ ਦੇ ਪਸ਼ੂ ਹੁੰਦੇ ਸਾਫ ਸੁਥਰੇ ਜੇ, ਤੇ ਵੀਡੀਓ ਲੋਕ ਵੀਰ ਦੀ ਉਡੀਕਦੇ ਰਹਿੰਦੇ ਆ, ਤੇ ਵੀਰ ਵੇਚੀ ਜਾਂਦਾ ਮਗਰੋਂ ਫਿਰ ਪਹਿਲੀਆਂ ਵੀਡੀਓ ਤੇ ਸੰਪਰਕ ਰੱਖ ਲੈਂਦਾ ਆ। ਇਹ ਚੰਗੇ ਥਣ ਲੇਵੇ ਦੀ ਆ ਝੋਟੀ। ਤੋਰ ਦੋ, ਤੋਰ ਦੋ ਵੀਰ ਜੀ। ਹਾਂਜੀ, ਘੁਮਾ ਲਿਆਓ, ਘੁਮਾ ਲਿਆਓ, ਕੋਈ ਨਹੀਂ। ਵੀ ਥਣ ਥੁਣ ਬਹੁਤ ਕਮਾਲ ਦਾ ਲੱਗਾ ਜੇ।
ਥੋੜਾ ਜਿਹਾ ਸੰਗਦੀ ਆ।
ਆਹ ਕੋਈ ਨਹੀਂ, ਹੋ ਜੂ ਸੈੱਟ ਹਜੇ, ਫਿਰ ਨਵੇਂ ਥਾਂ ਕਰਕੇ ਆ ਕੇ ਪਸ਼ੂ ਕਰਦਾ ਨਾ ਥੋੜਾ ਜਿਹਾ। ਵੀ ਘਲਿਆਰੇ ਘਲੂਰੇ ਬਦਲ ਦਿਆ ਕਰ ਤੂੰ ਤੇ ਪੁਰਾਣਿਆਂ ਰੱਸਿਆਂ ਨਾਲ ਵੀਡੀਓ ਬਣਾਈ ਜਾਣਾ ਹੈ ਕਿ ਸੋਨਾ ਇਦਾਂ ਹੀ ਚਮਕ ਜਾਂਦਾ।
ਮੈਂ ਤੁਹਾਨੂੰ ਦੱਸਿਆ ਹੁਣੇ ਹੁਣੇ ਅਜੇ ਲਾਈ ਗੱਡੀ ਤੋਂ ਤੇ ਤੁਸੀਂ ਆਇਆ ਨੂੰ ਜਾਣ ਦੇ ਵੀਡੀਓ ਬਣਾ, ਮੈਂ ਤੇ ਚੱਲ ਵੀਡੀਓ ਪਾ ਲਈ।
ਅੱਛਾ ਅੱਛਾ, ਉਹਨੇ ਲੋੜ ਹੀ ਨਹੀਂ ਹੁੰਦੀ ਘਲਿਆਰਿਆਂ ਦੀ, ਸੋਨਾ ਜਿਹੜਾ ਹੁੰਦਾ ਉਦਾਂ ਹੀ ਚਮਕ ਜਾਂਦਾ ਆ।
ਹਾਂਜੀ ਹਾਂਜੀ,
ਹਾਂ, ਬਾਕੀ ਥਣ ਲੇਵੇ ਦੀ, ਖੁੱਲੇ ਥਣ ਲੇਵੇ ਦੀ ਆ। ਤੇ ਮੁੱਲ ਇਹਦਾ ਅੱਜ ਫਿਰ ਆਫਰ ਲਾਉਣੀ ਲੋਹੜੀ ਦੀ, ਤੇ ਕਿੰਨੇ ਦੀ ਕਰੀਏ?
ਉਹ ਫਰਾਈ ਲਾਵਾਂਗੇ ਅੱਜ।
ਤੁਸੀਂ ਦੱਸਣਾ ਜੀ, ਤੁਹਾਡੇ ਕੋਲ ਮੁੱਲ ਕਰਾਉਣਾ, ਆਪ ਨਹੀਂ ਕਰਨਾ।
ਨਹੀਂ, ਮੇਰੇ ਕੋਲ ਨਹੀਂ ਕਰਾਉਣਾ, ਮੈਂ ਤਾਂ ਫਿਰ ਐਂਡ ਤੇ ਸੈੱਟ ਕਰਨਾ ਆ। ਮੈਂ ਸੈੱਟ ਕਰਨਾ, ਰੇਟ ਕਰਨਾ ਤੈਨੂੰ ਹੀ ਪੈਣਾ।
ਤੁਸੀਂ ਕਰੋ, ਮੈਂ ਤਾਂ ਅੱਜ ਮੈਂ ਤਾਂ ਅੱਜ ਕਹਿੰਦਾ 1.25 ਲੱਖ ਕਰ ਲਈਏ, ਝੋਟੀ ਚੰਗੀ ਆ।
ਤੂੰ ਕੀ ਪਤਾ ਕਿੰਨਾ ਕਰ ਦੇਣਾ। ਉਹ ਨਹੀਂ, ਇਹ ਸਵਾ ਆਪਣੇ ਚੈਨਲ ਕਦੀ ਵੇਖਿਆ ਹੀ ਇੰਨਾ ਮਹਿੰਗਾ ਪਸ਼ੂ ਪੈਂਦਾ?
ਦੱਸੋ ਫਿਰ ਕਿੰਨੇ ਦਈਏ?
ਤੇ ਕਰਦੇ ਮਾਣ ਤਾਣ ਵਾਲਾ, ਛੇਤੀ ਕਰ ਕੰਮ, ਲੇਟ ਹੋਣ ਡੇ।
ਦੇ ਦਈਏ 85,000 ਦੀ।
85 ਨਹੀਂ, 80 ਤੋਂ ਅੰਦਰ ਲਿਆ, ਕਿੰਨਾ ਲਿਆਉਣਾ ਇਹ 85 ਨਾ ਮੈਨੂੰ ਦੱਸ, 80 ਤੋਂ ਅੰਦਰ ਲਿਆ।
ਜ਼ਿਆਦਾ ਤਾਂ ਨਹੀਂ। ਪੂਰੇ 80 ਦੇ ਦਈਏ ਫਿਰ।
ਅੰਦਰ ਅੰਦਰ।
ਅੰਦਰ ਫਿਰ 1000 ਅੰਦਰ ਕਰ ਦਿੰਦੇ।
ਹਜ਼ਾਰ ਨਾਲ ਨਹੀਂ ਉਹ ਗੱਲ ਬਣਨੀ, ਹੋਰ ਲਿਆ। ਜੇ ਲੋਹੜੀ ਦੀ ਆਫਰ ਫਿਰ ਕੀ ਹੋ ਗਈ?
ਦੋ ਛੱਡ ਦਈਏ ਫਿਰ 80 ਚੋਂ।
ਦੋ ਫਿਰ ਮੈਂ ਕਰਦਾ ਹੁਣ।
ਹਾਂਜੀ।
ਗੁੱਸਾ ਨਾ ਕਰੀ।
ਨਹੀਂ ਕਰਦਾ।
ਤਿੰਨ ਹੋਰ ਛੱਡ ਦੇ ਫਿਰ।
75 ਦੀ?
75 ਦੀ।
ਹਜ਼ਾਰ ਹੋਰ ਛੱਡਿਆ, 74,000 ਦੀ ਜੱਸ ਨੂੰ ਦੇਣੀ ਜੇ, ਉਹ ਵੀਰ ਫੋਨ ਲਾਏ ਜਿਹਨੇ ਲੈਣੀ ਆ।
ਲਓ ਜੀ ਵੀਰ ਜੀ, ਉੱਚੀ ਲੰਮੀ ਕੱਦ ਕਾਠ ਵਾਲੀ ਝੋਟੀ ਆ।
ਫੁੱਲ ਬੋਡੀ weight ਆ, ਕੋਈ ਐ ਛੋਟੀ ਨਹੀਂ ਆ।
ਹਾਂਜੀ, ਹਾਂਜੀ।
ਫੁੱਲ ਕੋਈ ਜ਼ੂਮ ਕਰਕੇ ਨਹੀਂ ਵੀਡੀਓ ਬਣਦੀ।
ਮਗਰ ਕੱਟੀ ਏ।
ਜਿੱਡੀ ਤੁਹਾਨੂੰ ਵੀਡੀਓ ਤੇ ਲੱਗੇਗੀ, ਓਡੀ ਇੱਥੇ ਓਡੀ।
ਓਡੀ ਹੋਊਗੀ, ਠੀਕ ਹੈ। ਹਾਂਜੀ ਵੀਰ ਜੀ, ਅੱਗੇ ਆ ਜਾਓ, ਦੂਜੀ ਆ ਗਈ ਤੇ ਗੱਭਣ ਆ ਇਹ।
ਇਹ ਗੱਭਣ ਮੱਝ ਜੇ।
ਲਓ ਜੀ, ਇਹ ਵੀ ਚੰਗੀ ਝੋਟੀ ਆ, ਨੀਲੀ ਦਾ ਪੱਖ ਰੱਖਦੀ ਆ।
ਹਾਂਜੀ।
ਤੇ ਕੀ ਡਿਟੇਲ ਜੇ ਇਹਦੀ?
ਇਹ ਤੀਜਾ ਸੂਆ ਸੂਣੀ ਆ।
ਅੱਛਾ, ਤੀਜਾ ਸੂਆ ਸੂਣੀ ਆ।
ਹਾਂਜੀ, ਪਹਿਲੇ ਸੂਏ ਦਿੱਤਾ ਇਹਨੇ 14 ਕਿਲੋ ਦੁੱਧ।
ਠੀਕ ਹੈ ਜੀ।
ਐਤਕੀਂ ਦਊਗੀ 15 ਤੋਂ 16 ਕਿਲੋ।
ਠੀਕ ਹੈ ਜੀ।
ਅਜੇ ਇਹਦੇ 20 ਤਰੀਕ ਦੇ ਲਾਗੇ ਦਿਨ ਪੂਰੇ ਹੋਣੇ ਆ।
ਠੀਕ ਹੈ ਜੀ। ਲਓ ਜੀ, ਹੈ ਪਿੱਛੇ ਹੋ ਕੇ ਕੈਮਰੇ ਸੈੱਟ ਹੁੰਦੀ ਹੈ, ਵੱਡੀ ਕੱਦ ਕਾਠ ਵਾਲੀ ਆ।
ਪਿਓਰ ਨੀਲੀ।
ਹਾਂਜੀ, ਹਾਂਜੀ।
ਬੜੇ ਬੰਦੇ ਰਿਕਾਰਡ ਵਾਲੇ ਕੋਲ, ਤੁਹਾਡੇ ਸਾਹਮਣੇ ਦੋਵੇਂ ਮੱਝਾਂ ਲਾਹੀਆਂ ਹੀ ਆ, ਬੜੇ ਬੰਦੇ ਰਿਕਾਰਡ ਵਾਲੇ ਕੋਲ ਲਈ ਆ।
ਠੀਕ ਹੈ ਜੀ, ਹਾਂਜੀ, ਲੈ ਜਾਓ, ਲੈ ਜਾਓ ਵੀਰ ਜੀ।
ਵੇਖੋ ਮਾਰ ਕੀ ਅੱਖ।
ਹਾਂ, ਨਹੀਂ, ਚੰਗੀ ਆ ਗਈ ਝੋਟੀ, ਚੰਗੇ ਖੁੱਲੇ ਥਣ ਲੇਵੇ ਦੀ ਆ। ਲਓ ਜੀ ਵੀਰ ਜੀ, ਜਿੰਨੇ ਦਿਨਾਂ ਨੂੰ ਹਿਸਾਬ ਨਾਲ ਝੋਟੀ ਨੇ ਸੂਣਾ ਆ, ਪੂਰੇ ਪੰਡਾਂ ਪਾ ਜੂਗੀ। ਤੇ ਕਿੰਨੇ ਦੀ ਕਰੀਏ ਜਾਇਜ਼ ਜਾਇਜ਼ ਜੀ ਇਹ ਵੀ?
ਜਾਇਜ਼ ਜਾਇਜ਼ ਚੀਮਾ ਸਾਹਿਬ, ਇਹਦਾ ਫੋਨ ਤੇ ਕਰ ਲਈਏ ਰੇਟ।
ਫੋਨ ਤੇ ਆ, ਚਲੋ।
ਅਜੇ ਨਾ ਕੱਚੀ ਆ।
ਹੁਣ ਦਾ ਵੱਖਰਾ ਤੇ ਸੂਈ ਦਾ ਵੱਖਰਾ।
ਤੇ ਫਿਰ ਦੇ ਦਾਂਗੇ, ਨਾ ਹੋਗੇ ਫਿਰ ਸਵਾ ਕੇ ਪਾਵਾਂਗੇ।
ਠੀਕ ਹੈ।
15-16 ਕਿਲੋ ਦੁੱਧ ਚਵਾ ਕੇ ਦਵਾਂਗੇ।
ਠੀਕ ਹੈ ਜੀ।
ਦੁੱਧ ਵਾਲੀ ਵੇਖੋ, ਕਾਗਜ਼ ਵਰਗੀ ਚਮੜੀ।
ਹਾਂਜੀ, ਹਾਂਜੀ, ਹਾਂਜੀ।
ਆਹ ਵੇਖੋ।
ਹਾਂ, ਬਾਕੀ ਚਲੋ ਸੂਈ ਸਵਾਈ ਆ, ਆਪਣੀ ਹਿਸਾਬ ਨਾਲ ਚੋ ਚਵਾ ਕੇ ਮੇਰੇ ਭਰਾ।
ਆਪਣੀ ਪਾਸ
ਤੇ ਗੱਭਣ ਆ, ਹਾਂਜੀ।
ਤੇ ਇਹ ਪਾਸ ਕਰਕੇ ਖਾ।
ਹਾਂਜੀ, ਇੰਨੀ ਕੁ ਬੇਨਤੀ ਭਰਾਵਾਂ ਅੱਗੇ ਜ਼ਰੂਰੀ ਆ ਵੀ ਆਪਣੀ ਨਾ ਇੱਕ ਵਾਰੀ ਪੂਰੀ ਤਸੱਲੀ ਕਰਕੇ ਫਿਰ ਪਸ਼ੂ ਖਰੀਦਿਆ ਕਰੋ। ਠੀਕ ਹੈ ਵੀਰ ਜੀ।